ਉਹਨਾਂ ਨੇ ਸਾਰੇ ਪੰਥ ਦੇ ਹਿੱਤਾਂ ਨੂੰ ਦਾਅ ਤੇ ਲਾ ਕੇ ਆਪਦੇ ਨਿੱਜੀ ਹਿੱਤਾਂ ਵਾਸਤੇ ਉਹ BJP ਦੀ ਝੋਲੀ 'ਚ ਡਿੱਗੇ ਰਹੇ ਨੇ। ਤੇ ਕਿਹੜਾ ਕੰਮ ਹੈ ਉਹਨੇ ਜਿਹੜਾ ਨਹੀਂ ਕੀਤਾ BJP ਦੀ ਇੱਛਾ ਮੁਤਾਬਕ? ਫਾਇਦੇ ਲਈ ਨਿੱਜੀ, ਪੰਥਕ ਕੋਈ ਨਹੀਂ। ਠੀਕ ਹੈ ਵੀ ਹੁਣ ਇਹੋ ਜਿਹੀ ਕੀ ਗੱਲ ਹੋ ਗਈ ਭਲਾ ਵੀ ਇਹ ਲੱਗ ਰਿਹਾ ਜਿਵੇਂ BJP ਦੀ ਦੁਸ਼ਮਣੀ ਪੈ ਗਈ ਹੁੰਦੀ ਹੈ ਸੁਖਬੀਰ ਬਾਦਲ ਨਾਲ, ਵੀ ਕਿਵੇਂ ਨਾ ਕਿਵੇਂ ਇਹਨੂੰ ਪਾਸੇ ਕੀਤਾ ਜਾਵੇ, ਐਸਜੀਪੀਸੀ ਚੋਂ ਪੋਲੀਟੀਕਲੀ ਇਹਨੂੰ ਬਿਲਕੁਲ ਜ਼ੀਰੋ ਕਰ ਦਿੱਤਾ ਜਾਵੇ। ਇਹ ਤਾਂ ਹੁਣ ਸਾਫ਼ ਦਿਸ ਰਿਹਾ ਹੈ, ਪਰ ਇਹਦੀ ਵਿਆਖਿਆ ਕੀ ਕਰੀਏ? ਕੀ ਉਹਨਾਂ ਦਾ ਕੋਈ ਸਿਧਾਂਤਕ ਰੌਲਾ ਹੈ? ਤੁਸੀਂ ਜ਼ੋਰ ਲਾ ਲਓ, ਤੁਹਾਨੂੰ ਕੋਈ ਸਿਧਾਂਤਕ ਰੌਲਾ ਨਹੀਂ ਨਿਕਲੂਗਾ ਕਿਤੇ ਵੀ, ਕਿਤੇ ਵੀ, ਵੀ ਕਿਹੜੀ ਸੁਖਬੀਰ ਇਹੋ ਜਿਹੀ ਪੋਜੀਸ਼ਨ ਲੈ ਰਿਹਾ ਹੈ ਜਿਹੜੀ BJP ਨੂੰ ਸੂਟ ਨਹੀਂ ਕਰ ਰਹੀ ਸਿਧਾਂਤਕ ਤੌਰ ਤੇ। ਪੰਥ ਵਾਸਤੇ ਕੋਈ ਪੋਜੀਸ਼ਨ ਨਹੀਂ ਲੈ ਰਹੇ ਹੋ। ਇਸ ਦਾ ਜੇ ਤੁਸੀਂ ਸਬੂਤ ਦੇਖਣੇ ਹੋਣ, ਜਿੱਥੋਂ ਆਪਾਂ ਇਹ ਕਹਿ ਲਈਏ ਨਾ ਵੀ ਜੇ ਮੈਂ ਇਹਨੂੰ ਇਸ ਤਰ੍ਹਾਂ ਕਹਾਂ ਵੀ ਬਾਦਲ ਘੁਣ ਲੱਗ ਗਿਆ ਪੰਥ ਨੂੰ, ਜਾਂ ਪੰਥ ਨੂੰ ਵੀ ਨਾ ਕਹੀਏ, ਅਕਾਲੀ ਦਲ ਨੂੰ, ਉਸ ਘੁਣ ਨੇ ਅਕਾਲੀ ਦਲ ਦਾ ਕਰ ਕੀ ਦਿੱਤਾ, ਗਾਲ ਕਿੰਨਾ ਦਿੱਤਾ ਸਾਰੇ ਨੂੰ।